ਟਰੈਕਟਰ ਤੇ ਸਟੰਟ ਕਰਕੇ ਵਾਇਰਲ ਹੋਈ ਇਹ ਕੁੜੀ ਬੀਤੇ ਦਿਨੀ ਇਸ ਕਰਕੇ ਚਰਚਾ ਦੇ ਵਿੱਚ ਸੀ ਕਿਉਂਕਿ ਇਸ ਦੀ ਇੱਕ ਵੀਡੀਓ ਮੁੰਡੇ ਦੇ ਨਾਲ ਸੋਸ਼ਲ ਮੀਡੀਆ ਤੇ ਘੁੰਮ ਰਹੀ ਸੀ, ਜੋ ਕਿ ਇੱਕ ਗਲਤ ਵੀਡੀਓ ਸੀ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕੁੜੀ ਦੇ ਵੱਲੋਂ ਮੁੰਡੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਬਹੁਤ ਕੁਝ ਕਿਹਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਨੂੰ ਬੇਨਤੀ ਕਰ ਦਿੱਤੀ ਗਈ ਸੀ ਕਿ ਤੁਸੀਂ ਆ ਕੇ ਮੇਰੀ ਮਦਦ ਕਰੋ ਕਿਸੇ ਤਰ੍ਹਾਂ। ਉਹ ਵੀ ਤਿਆਰ ਹੋ ਗਏ ਸੀ ਕਿ ਮੈਂ ਇਸ ਕੁੜੀ ਨੂੰ ਖੁਦ ਇਨਸਾਫ ਦਿਵਾਵਾਂਗਾ। ਪਰ ਹੁਣ ਇਸ ਦੇ ਵਿਚਾਲੇ ਦੋਹਾਂ ਪਾਸਿਆਂ ਦੀ ਗੱਲਬਾਤ ਹੋਈ ਹੈ ਬੈਠ ਕੇ ਅਤੇ ਉਹਨਾਂ ਦੇ ਵੱਲੋਂ ਮਾਮਲਾ ਆਪਸ ਦੇ ਵਿੱਚ ਹੀ ਸੁਲਝਾ ਲਿਆ ਗਿਆ। ਦੋਹਾਂ ਪੱਖਾਂ ਦਾ ਸਮਝੌਤਾ ਹੋ ਚੁੱਕਿਆ ਹੈ। ਦੱਸ ਦਈਏ ਕਿ ਜੇਕਰ ਆਪਾਂ ਇੰਟਰਵਿਊਜ਼ ਦੀ ਗੱਲ ਕਰਦੇ ਹਾਂ ਤਾਂ ਬੀਤੇ ਦਿਨੀ ਮੁੰਡੇ ਦੇ ਪਿਤਾ ਦੇ ਵੱਲੋਂ ਇੰਟਰਵਿਊ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਇਹ ਕੁੜੀ ਮੁੰਡਾ ਆਪਸ ਦੇ ਵਿੱਚ ਬਹੁਤ ਵਾਰ ਲੜੇ ਨੇ। ਬੀਤੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦਸੰਬਰ ਤੱਕ ਸਭ ਕੁਝ ਠੀਕ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ ਸੀ। ਪਰ ਜਿੰਨਾ ਰੌਲਾ ਪਿਛਲੇ ਦਿਨਾਂ ਦੇ ਵਿੱਚ ਪਿਆ ਹੋਇਆ ਸੀ, ਉਹ ਤੋਂ ਇਹੀ ਜਾਪ ਰਿਹਾ ਸੀ ਕਿ ਇਸ ਦੇ ਵਿੱਚ ਵੂਮਨ ਕਮਿਸ਼ਨ ਦੇ ਚੇਅਰਪਰਸਨ ਵੀ ਦਾਖਲ ਹੋ ਚੁੱਕੇ ਸੀ, ਅੰਮ੍ਰਿਤਪਾਲ ਮਹਿਰੋਂ ਵੀ ਇਹਦੇ ਵਿੱਚ ਆ ਗਏ ਸੀ, ਕਈ ਵਕੀਲਾਂ ਦੇ ਵੱਲੋਂ ਆਪਣੇ ਬਿਆਨ ਦਿੱਤੇ ਜਾ ਰਹੇ ਸੀ, ਪੁਲਿਸ ਵਾਲਿਆਂ ਦੇ ਵੱਲੋਂ ਪੀਸੀ ਕੀਤੀ ਜਾਂਦੀ ਹੈ ਤੇ ਫਿਰ ਹੁਣ ਅਗਲੇ ਹੀ ਦਿਨ ਕੁਝ ਹੀ ਘੰਟਿਆਂ ਬਾਅਦ ਇਹ ਵੀਡੀਓ ਦਾ ਸਾਹਮਣੇ ਆਣਾ ਕਿ ਸਾਡੇ ਵਿੱਚ ਸਮਝੌਤਾ ਹੋ ਚੁੱਕਿਆ ਹੈ, ਜੋ ਕੁਝ ਵੀ ਸੀ ਉਹ ਸਿਰਫ ਗਲਤ ਫਹਿਮੀਆਂ ਸੀ। ਐਡੇ ਐਡੇ ਵੱਡੇ ਇਲਜ਼ਾਮ ਦੋਹਾਂ ਪੱਖਾਂ ਦੇ ਵੱਲੋਂ ਲਗਾਏ ਜਾ ਰਹੇ ਸੀ। ਖਾਸ ਤੌਰ ਤੇ ਕੁੜੀ ਦੇ ਵੱਲੋਂ ਪਹਿਲਾਂ ਜਦੋਂ ਵੀਡੀਓ ਪਾਈਆਂ ਜਾਂਦੀਆਂ ਨੇ ਤਾਂ ਉਸ ਦੇ ਵਿੱਚ ਉਹਨੇ ਮੁੰਡੇ ਦੇ ਬਾਰੇ ਜੋ ਕੁਝ ਵੀ ਕਿਹਾ ਤੇ ਨਾਲ ਆਪਣੀ ਦੋਸਤ ਦੇ ਬਾਰੇ, ਉਸ ਤੋਂ ਬਾਅਦ ਹਰ ਕੋਈ ਗੁੱਸੇ ਦੇ ਵਿੱਚ ਆ ਗਿਆ ਸੀ ਕਿ ਉਸ ਮੁੰਡੇ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਉਸ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ। ਪਰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਕੋਈ ਹੋਰ ਵੀਡੀਓ ਹੈ ਇਹ, ਜਿਸ ਦੇ ਵਿੱਚ ਮੁੰਡਾ ਇਲਜ਼ਾਮ ਲਗਾ ਰਿਹਾ ਹੈ ਕਿ ਉਹ ਵਿਅਕਤੀ ਮੈਂ ਹਾਂ ਹੀ ਨਹੀਂ ਜਿਸ ਦੇ ਨਾਲ ਵੀਡੀਓ ਲੀਕ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪਰਚਾ ਦਰਜ ਹੋ ਚੁੱਕਿਆ ਸੀ ਦੋ ਮੁੰਡਿਆਂ ਦੇ ਉੱਪਰ, ਜਿਸ ਦੇ ਵਿੱਚ ਇੰਦਰ ਅਤੇ ਪ੍ਰਭ ਦੋਹਾਂ ਦਾ ਨਾਮ ਸ਼ਾਮਿਲ ਸੀ। ਹੁਣ ਇਸ ਮੁੰਡੇ ਦੇ ਨਾਲ ਹੀ ਇਹ ਕੁੜੀ ਆਪਣੀ ਜ਼ਿੰਦਗੀ ਅੱਗੇ ਸ਼ੁਰੂ ਕਰਨ ਦੀ ਗੱਲਬਾਤ ਕਰ ਰਹੀ ਹੈ ਵੀਡੀਓ ਦੇ ਵਿੱਚ ਬੈਠ ਕੇ, ਜਾਂ ਫਿਰ ਇਹ ਕਹਿ ਰਹੀ ਹੈ ਕਿ ਇਹ ਸਾਰੀਆਂ ਵੀਡੀਓਜ਼ ਨੂੰ ਡਿਲੀਟ ਕਰ ਦਿੱਤਾ ਜਾਵੇ ਤਾਂ ਕਿ ਅਸੀਂ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕੀਏ। ਤਾਂ ਖੈਰ, ਜੋ ਕੁਝ ਵੀ ਹੈ, ਦੋਹਾਂ ਪੱਖਾਂ ਦਾ ਸਮਝੌਤਾ ਹੋ ਚੁੱਕਿਆ ਹੈ ਅਤੇ ਬਕਾਇਦਾ ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਕੁੜੀ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਪਹਿਲਾਂ ਹੀ ਲਿਖ ਕੇ ਪਾ ਦਿੱਤਾ ਗਿਆ ਸੀ ਕਿ ਸਾਡਾ ਸਮਝੌਤਾ ਹੋ ਚੁੱਕਿਆ ਹੈ, ਕੁਝ ਗਲਤਫਹਿਮੀਆਂ ਸੀ ਦੋਹਾਂ ਦੇ ਵਿਚਾਲੇ ਅਤੇ ਅਸੀਂ ਉਹਨਾਂ ਨੂੰ ਸੁਲਝਾ ਲਿਆ। ਇਕੱਠੇ ਬੈਠ ਕੇ ਗੱਲਬਾਤ ਕੀਤੀ ਗਈ ਹੈ। ਹੁਣ ਤੱਕ ਇਹ ਕਿੰਨੀ ਵਾਰ ਲੜੇ ਨੇ, ਇਸ ਗੱਲ ਦੀ ਗਵਾਹੀ ਮੁੰਡੇ ਦੇ ਪਿਤਾ ਦੇ ਵੱਲੋਂ ਭਰੀ ਗਈ ਸੀ। ਪਰ ਹੁਣ ਜੋ ਕੁਝ ਹੋਇਆ ਉਹ ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕਿਆ ਸੀ, ਚਰਚਾ ਦਾ ਵਿਸ਼ਾ ਬਣਿਆ ਸੀ। ਤਾਂ ਖੈਰ, ਇਹ ਪੂਰੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਮੁੰਡੇ ਦੇ ਵੱਲੋਂ ਕੁੜੀ ਵਾਲਿਆਂ ਤੋਂ ਮਾਫੀ ਮੰਗ ਲਈ ਗਈ ਹੈ ਅਤੇ ਕੁੜੀ ਵਾਲਿਆਂ ਨੇ ਵੀ ਮੁੰਡੇ ਨੂੰ ਮਾਫ ਕਰ ਦਿੱਤਾ ਹੈ।
ਕੁੜੀ ਨੇ ਹੁਣ ਇੱਕ ਹੋਰ ਬੇਨਤੀ ਕੀਤੀ ਹੈ ਕਿ ਸਾਡੀਆਂ ਸਾਰੀਆਂ ਵੀਡੀਓਜ਼ ਡਿਲੀਟ ਕਰ ਦਿੱਤੀਆਂ ਜਾਣ ਜਿੱਥੇ ਵੀ ਉਹ ਪਾਈਆਂ ਗਈਆਂ ਨੇ, ਅਤੇ ਨਾਲ ਹੀ ਉਸ ਦਾ ਇਹ ਕਹਿਣਾ ਸੀ ਕਿ ਸਾਰੀ ਗੱਲ ਸੋਲਵ ਹੋ ਚੁੱਕੀ ਹੈ ਕਿਉਂਕਿ ਅਸੀਂ ਬੈਠ ਕੇ ਗੱਲਬਾਤ ਕੀਤੀ ਸੀ, ਉਹ ਸਾਰਾ ਕੁਝ ਗਲਤ ਫਹਿਮੀਆਂ ਸੀ। ਜੋ ਕੁਝ ਵੀ ਹੁਣ ਤੱਕ ਇੰਟਰਨੈਟ ਤੇ ਵਾਇਰਲ ਹੋਇਆ ਉਹ ਸਾਰਾ ਕੁਝ ਕੁੜੀ ਦੇ ਵੱਲੋਂ ਕਹਿਣਾ ਹੈ ਗਲਤ ਫਹਿਮੀਆਂ ਸੀ ਅਤੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਇਸ ਮੁੰਡੇ ਦੇ ਉੱਪਰ ਨਹੀਂ ਕਰਨਾ ਚਾਹੁੰਦੀ। ਜੇਕਰ ਆਪਾਂ ਵਾਇਰਲ ਹੋਈ ਉਸ ਵੀਡੀਓ ਦੀ ਗੱਲ ਕਰੀਏ ਤਾਂ ਉਹ ਵੀਡੀਓ ਉਸ ਸਮੇਂ ਇੰਨੀ ਵਾਇਰਲ ਨਹੀਂ ਹੋਈ ਸੀ ਜਿੰਨਾ ਕਿ ਕੁੜੀ ਦੇ ਖੁਦ ਕੈਮਰੇ ਦੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੂੰ ਉਸ ਦੇ ਬਾਰੇ ਪਤਾ ਲੱਗਿਆ। ਵੱਡੀਆਂ ਵੱਡੀਆਂ ਹਸਤੀਆਂ ਇਹਦੇ ਵਿੱਚ ਆ ਜੁੜੀਆਂ, ਰਫਤਾਰ ਰਾਏ ਤੱਕ ਵੀ ਵੀਡੀਓ ਬਣਾਈ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਇਸ ਕੁੜੀ ਦੇ ਨਾਲ ਗਲਤ ਹੋਇਆ। ਹਰ ਕੋਈ ਇਸ ਕੁੜੀ ਨੂੰ ਇਨਸਾਫ ਦਿਵਾਉਣ ਦੇ ਲਈ ਅੱਗੇ ਆ ਚੁੱਕਿਆ ਸੀ। ਭਾਨਾ ਸਿੱਧੂ ਦੀ ਵੀਡੀਓ ਵੀ ਸਾਹਮਣੇ ਆਈ ਸੀ। ਕਈ ਇਹੋ ਜਿਹੇ ਲੀਡਰਾਂ ਦੇ ਨਾਲ ਨਾਲ ਅਕਾਲੀ ਮਾਨ ਸਿੰਘ ਉਹ ਵੀ ਸਾਹਮਣੇ ਆਏ ਜਿਨ੍ਹਾਂ ਦਾ ਕਹਿਣਾ ਸੀ ਕਿ ਇਹ ਕੁੜੀ ਇਹ ਕੁਝ ਕਹਿ ਰਹੀ ਹੈ, ਪਰ ਉਹ ਸਾਰਾ ਕੁਝ ਬਖੇੜਾ ਖੜ੍ਹਾ ਹੋਣ ਤੋਂ ਬਾਅਦ ਦੋ ਦਿਨ ਤੱਕ ਇੰਟਰਨੈਟ ਤੇ ਉਹੀ ਕੁਝ ਚੱਲਦਾ ਰਿਹਾ। ਕਦੇ ਮੁੰਡੇ ਵਾਲੇ ਸਾਹਮਣੇ ਆਏ, ਕਦੇ ਕੁੜੀ ਵਾਲੇ ਸਾਹਮਣੇ ਆਏ ਅਤੇ ਹੁਣ ਅੰਤ ਨੂੰ ਇਹ ਇੱਕੋ ਹੀ ਤਸਵੀਰ ਦੇ ਵਿੱਚ, ਇੱਕੋ ਹੀ ਵੀਡੀਓ ਦੇ ਵਿੱਚ ਬੈਠੇ ਦਿਖਾਈ ਦਿੰਦੇ ਨੇ, ਜਿਸ ਦੇ ਵਿੱਚ ਕੁੜੀ, ਉਸਦੇ ਪਿਤਾ ਅਤੇ ਮੁੰਡੇ ਦਾ ਪਿਤਾ ਸ਼ਾਮਿਲ ਨੇ। ਮੁੰਡੇ ਦੇ ਵੱਲੋਂ ਮਾਫੀ ਮੰਗਣ ਤੋਂ ਬਾਅਦ ਇਹ ਸਭ ਕੁਝ ਠੀਕ ਹੋਇਆ। ਜੇਕਰ ਐਡੀ ਕੁ ਹੀ ਗੱਲ ਸੀ ਤਾਂ ਇਸ ਨੂੰ ਪਹਿਲਾਂ ਹੀ ਸੁਲਝਾਇਆ ਜਾ ਸਕਦਾ ਸੀ। ਕਿਤੇ ਨਾ ਕਿਤੇ ਕੋਈ ਨਾ ਕੋਈ ਕੁਤਾਹੀ ਜਾਂ ਗਲਤੀ ਜ਼ਰੂਰ ਹੋਈ ਹੈ, ਪਰ ਦੋਹਾਂ ਦੇ ਵਿੱਚ ਹੋਇਆ ਇਹ ਸਮਝੌਤਾ ਤੇ ਉਸ ਤੋਂ ਬਾਅਦ ਕੀਤੀ ਗਈ ਕੁੜੀ ਦੇ ਵੱਲੋਂ ਰਿਕੁਐਸਟ ਕਿ ਉਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਜਾਵੇ ਹੁਣ ਤੱਕ ਜਿਹੜੀਆਂ ਵੀ ਕਿਸੇ ਸੋਸ਼ਲ ਸਾਈਟ ਦੇ ਉੱਪਰ, ਪੇਜਾਂ ਦੇ ਉੱਪਰ ਪਾਈਆਂ ਗਈਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਅਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਇੱਥੇ ਕੱਟ ਲਾ ਦਿਓ।